Ludhiana 'ਚ ਅੱਜ Youth Congress ਪ੍ਰੋਗਰਾਮ ਸੰਵਾਦ ਯੁਵਾ ਕ੍ਰਾਂਤੀ ਕਰਵਾਇਆ ਗਿਆ। ਇਸ ਦੌਰਾਨ ਦਿੱਗਜ ਕਾਂਗਰਸੀ ਆਗੂ ਪਹੁੰਚੇ ਸਨ। ਇਸ ਦੌਰਾਨ Punjab ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ Partap Singh Bajwa ਨੇ ਕਿਹਾ ਕਿ ਉਹ ਖੁਦ Youth Congress 'ਚ ਰਹੇ ਹਨ ਅਤੇ ਇਹ ਇੱਕ ਚੰਗਾ ਮੌਕਾ ਹੈ। ਇਸ ਦੌਰਾਨ Rahul Gandhi ਨਾਲ ਕਿਸਾਨਾਂ ਦੀ Meeting ਸੰਬੰਧੀ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਮਸਲੇ ਹੱਲ ਕਰਨ ਵਿੱਚ ਨਾਕਾਮ ਰਹੀ ਹੈ। ਸਿਰਫ ਇੰਡੀਆ ਬਲਾਕ ਅਤੇ Rahul Gandhi MSP ਸਮੇਤ ਹੋਰ ਮੁੱਦਿਆਂ ਨੂੰ ਹੱਲ ਕਰ ਸਕਦੇ ਹਨ। ਇਸੇ ਤਰ੍ਹਾਂ ਉਹਨਾਂ ਮੁੱਖ ਮੰਤਰੀ Bhagwant Mann ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਜੇਕਰ Bhagwant Mann ਨੂੰ ਵਿਦੇਸ਼ ਨੀਤੀ ਬਾਰੇ ਗਿਆਨ ਨਹੀਂ ਹੈ ਤਾਂ ਉਹ ਨਾ ਬੋਲਣ। ਉਹਨਾਂ ਕਿਹਾ ਕਿ ਸ਼ੇਖ ਹਸੀਨਾ ਦੇ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਰਹਿਣ ਦੌਰਾਨ ਭਾਰਤ ਨਾਲ ਉਹਨਾਂ ਦੇ ਚੰਗੇ ਸਬੰਧ ਰਹੇ ਹਨ। ਉਹਨਾਂ ਮੁੱਖ ਮੰਤਰੀ Bhagwant Mann ਤੇ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਵੀ ਲਾਇਆ ਹੈ। ਉਹਨਾਂ ਕਿਹਾ ਕਿ ਉਹ ਸਾਬਕਾ ਮੰਤਰੀ Bharat Bhushan Ashu ਦੇ ਘਰ ਵੀ ਪਰਿਵਾਰ ਨਾਲ ਮੁਲਾਕਾਤ ਕਰਨਗੇ।
Meeting ਹੋ ਰਹੀ ਹੈ, ਕਿਹੜੇ ਕਿਹੜੇ ਮੁੱਦਿਆਂ ਤੇ ਜਿਹੜੀ ਆ ਡਿਸਕਸ਼ਨ ਹੋ ਰਹੀ ਹੈ, ਕਿਉਂਕਿ ਇੱਕ ਦਿਨ ਪਹਿਲਾਂ ਵੀ ਜਿਹੜੀ Meeting ਹੋ ਕੇ ਹਟੀ ਹੈ।
ਇਹ ਅਸਲ ਦੇ ਵਿੱਚ Meeting ਨਹੀਂ, ਇਹ ਸਾਡੀ ਸਟੇਟ ਦੀ ਐਗਜ਼ੀਕਿਊਟਿਵ ਆ ਤੇ 2 ਦਿਨ ਦੀ, ਇੱਕ ਦਿਨ ਦੀ ਸਟੇਟ ਐਗਜ਼ੀਕਿਊਟਿਵ, 2 ਦਿਨ ਦੀ ਟ੍ਰੇਨਿੰਗ ਹੁੰਦੀ ਹੈ। ਜਦੋਂ ਵੀ ਨਵੀਂ ਸਾਡੀ Youth Congress ਬਣਦੀ ਆ ਤਾਂ ਇਹ ਹਰ ਸਾਲ ਜਿਹੜਾ ਇਹ ਪ੍ਰੋਗਰਾਮ ਆ ਕੀਤਾ ਜਾਂਦਾ ਵਾ। ਇਹਨੂੰ ਕਰਨ ਦਾ ਮਕਸਦ ਇਹ ਹੁੰਦਾ ਵੀ ਜਿਹੜੇ ਬਹੁਤ ਸਾਰੇ ਨਵੇਂ ਨੌਜਵਾਨ ਚੁਣ ਕੇ Youth Congress ਦੀਆਂ ਚੋਣਾਂ ਲੜ ਕੇ ਆਏ ਹੁੰਦੇ ਆ, ਉਹਨਾਂ ਨੂੰ ਕਾਂਗਰਸ ਦੇ ਇਤਿਹਾਸ ਤੋਂ ਜਾਣੂ ਕਰਵਾਉਣਾ ਹੁੰਦਾ। ਇਹਦੇ ਵਿੱਚ ਕਿਸ ਤਰ੍ਹਾਂ ਗਾਂਧੀ ਜੀ ਤੋਂ ਲੈ ਕੇ ਨਹਿਰੂ ਜੀ ਨੇ, ਸਾਰੇ ਜਿੰਨੇ ਸਾਡੇ ਲੀਡਰ ਕਾਂਗਰਸ ਦੇ ਹੋਏ ਨੇ, ਉਹਨਾਂ ਨੇ ਕਿਸ ਕਿਸ ਤਰ੍ਹਾਂ ਕੀ ਕੀ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਕਿਵੇਂ ਜੇਲ੍ਹਾਂ ਕੱਟੀਆਂ, ਕਿਵੇਂ ਅੰਗਰੇਜ਼ਾਂ ਨੂੰ ਇਸ ਦੇਸ਼ ਤੋਂ ਆਜ਼ਾਦ ਕਰਵਾਇਆ, ਸ਼ਹੀਦ ਭਗਤ ਸਿੰਘ, ਊਧਮ ਸਿੰਘ, ਸਾਰੇ ਜਿਹੜੇ ਆਪਣੇ ਯੋਧੇ ਹੋਏ ਨੇ, ਉਹਨਾਂ ਦੀਆਂ ਸਾਰੇ ਉਹਨਾਂ ਬਾਰੇ ਦੱਸਿਆ ਜਾਂਦਾ। ਸੋ ਇੱਕ ਦਿਨ ਦੀ ਸਾਡੀ ਸਟੇਟ ਐਗਜ਼ੀਕਿਊਟਿਵ ਸੀ, 2 ਦਿਨ ਦੀ ਸਾਡੀ ਟ੍ਰੇਨਿੰਗ ਸੀਗੀ। ਅੱਜ ਇੱਕ ਦਿਨ ਦੀ ਟ੍ਰੇਨਿੰਗ ਸਾਡੀ ਪਾਰਕ ਪਲਾਜ਼ਾ ਦੇ ਵਿੱਚ ਸੀ, ਅੱਜ ਲਾਸਟ ਦਿਨ ਆ। ਅੱਜ ਦੀ ਟ੍ਰੇਨਿੰਗ ਸਾਡੀ ਫਰੈਂਡਸ ਏਜੰਸੀ 'ਚ ਆ। ਸੋ ਅੱਜ ਦੇ ਸਾਡੇ ਇਹਦੇ ਵਿੱਚ ਪਹਿਲਾਂ ਤਾਂ ਸਾਡੇ ਆਲ ਇੰਡੀਆ ਦੇ ਇੰਚਾਰਜ ਜਿਹੜੇ ਸੀਗੇ ਕ੍ਰਿਸ਼ਨ ਅੱਲਾਵਾਰੂ ਜੀ, ਉਹ ਨੌਜਵਾਨਾਂ ਨੂੰ ਸਪੈਸ਼ਲ ਟ੍ਰੇਨਿੰਗ ਦੇਣ ਵਾਸਤੇ, ਉਹਨਾਂ ਨੂੰ ਸੇਧ ਦੇਣ ਵਾਸਤੇ ਆਏ ਸੀ। ਸੋ ਪਹਿਲੇ ਦਿਨ ਟ੍ਰੇਨਿੰਗ ਦੇ ਵਿੱਚ ਰਾਜਾ ਵੜਿੰਗ ਜੀ ਨੇ ਸ਼ਿਰਕਤ ਕੀਤੀ ਸੀਗੀ। ਸੋ ਹੁਣ ਅੱਜ ਪ੍ਰਤਾਪ ਬਾਜਵਾ ਜੀ ਇੱਥੇ ਥੋੜ੍ਹੇ ਕੁਛ ਕੁ 5-7 ਮਿੰਟਾਂ ਦੇ ਵਿੱਚ ਪਹੁੰਚ ਰਹੇ ਨੇ, ਉਹ ਨੌਜਵਾਨਾਂ ਨੂੰ ਸੇਧ ਦੇਣ ਆਉਂਦੇ ਆ। ਇੱਦਾਂ ਹੀ ਵਿਜੇਂਦਰ ਸਿੰਗਲਾ ਜੀ, ਵੱਖ-ਵੱਖ ਸਾਰੇ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸੀ, ਜਿਹੜੇ Youth Congress ਦੇ ਵਿੱਚੋਂ ਨਿਕਲ ਕੇ ਆਏ ਨੇ, ਖਾਸ ਤੌਰ ਜਿਵੇਂ ਜੇ ਵਿਜੇਂਦਰ ਸਿੰਗਲਾ ਜੀ ਦੀ ਗੱਲ ਕਰੀਏ, ਉਹ ਵੀ ਯੂਥ ਦੇ ਵਿੱਚੋਂ ਆਏ ਨੇ। ਪ੍ਰਤਾਪ ਬਾਜਵਾ ਜੀ ਵੀ Youth Congress ਦੇ ਪ੍ਰਧਾਨ ਰਹੇ ਨੇ, ਲਖਵੀਰ ਲੱਖਾ ਜੀ ਆਏ, ਰਾਜਾ ਵੜਿੰਗ ਜੀ ਆਏ, ਇਹ ਸਾਰੇ ਸਾਡੇ ਯੂਥ ਦੇ ਲੀਡਰ ਸੀ। ਸੋ ਇਹ
ਲੱਗਦਾ ਜੀ ਕਿਤੇ ਨਾ ਕਿਤੇ ਖਾਨਾ ਜੰਗੀ ਜਿਹੜੀ ਹੈ ਕਿਤੇ ਨਾ ਕਿਤੇ ਯੂਥ ਦੇ ਵਿੱਚ ਪਹਿਲਾਂ ਰਹੀ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ।
ਨਹੀਂ, ਖਾਨਾ ਜੰਗੀ ਸਾਡੀ ਕੋਈ ਯੂਥ ਦੇ ਵਿੱਚ ਹੈ ਹੀ ਨਹੀਂ। ਦੇਖੋ, ਜਿੱਥੇ ਵੀ ਕੋਈ ਨੌਜਵਾਨਾਂ ਦੀ ਗੱਲ ਆਉਂਦੀ ਹੈ, ਉੱਥੇ ਮਾੜੇ ਮੋਟੇ ਮਤਭੇਦ ਤਾਂ ਹਰ ਜਗ੍ਹਾ ਹੁੰਦੇ ਨੇ, ਪਰ ਕੋਈ ਇੱਦਾਂ ਦੀ ਕੋਈ ਸਾਡੀ ਖਾਨਾ ਜੰਗੀ ਨਹੀਂ। ਆਪਸ ਦੇ ਵਿੱਚ ਸਾਰੀ Youth Congress ਇੱਕ ਆ, ਹਰ ਪਲੇਟਫਾਰਮ 'ਤੇ ਇੱਕ ਆ। ਕਾਂਗਰਸ ਪਾਰਟੀ ਇੱਕ ਇਹੋ ਜਿਹਾ ਗੁਲਦਸਤਾ ਵਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਾਰੀਆਂ ਫੁਲਵਾੜੀਆਂ ਨੇ। ਹਰ ਇੱਕ ਨੂੰ ਇੱਕ ਗੱਲ ਜਿਹੜਾ ਆਪਣੀ ਗੱਲ ਰੱਖਣ ਦਾ ਹੱਕ ਆ, ਨਾ ਕਿ ਬੀਜੇਪੀ ਵਾਂਗੂ ਵੀ ਭਾਈ ਜਿਹੜੀ ਗੱਲ ਥੋਪਤੀ ਉਹੀ ਕਰਨੀ ਪੈਣੀ ਆ। ਸੋ ਇਹ ਜਿਹੜੇ ਮਾੜੇ ਮੋਟੇ ਨੇ ਮਤਭੇਦ ਦੇ, ਆਪਣੇ ਘਰਾਂ ਦੇ ਵਿੱਚ ਵੀ ਹਰੇਕ ਦੇ ਇੱਕ ਦੂਜੇ ਨਾਲ ਵਿਚਾਰ ਨਹੀਂ ਮਿਲਦੇ ਹੁੰਦੇ। ਇੱਦਾਂ ਦੀਆਂ ਸ਼ਾਇਦ ਮਾੜੀਆਂ ਮੋਟੀਆਂ ਚੀਜ਼ਾਂ ਸਾਰੀਆਂ ਚੱਲਦੀਆਂ ਰਹਿੰਦੀਆਂ।
ਅੱਜ ਕੋਈ ਖਾਸ ਮੁੱਦੇ ਤੇ ਡਿਸਕਸ ਹੋਈ?
ਨਹੀਂ, ਅੱਜ ਸਾਡਾ ਟ੍ਰੇਨਿੰਗ ਸੀਗੀ, ਸਾਡੀ ਟ੍ਰੇਨਿੰਗ ਸੀਗੀ, ਟ੍ਰੇਨਿੰਗ ਦਾ ਅੱਜ ਲਾਸਟ ਦਿਨ ਸੀਗਾ।
5, 5:30 ਵਜੇ ਜਿਹੜੀ ਟ੍ਰੇਨਿੰਗ ਆ ਸਾਡੀ ਖਤਮ ਹੋ ਜਾਣੀ ਆ। ਉਹ ਸਿਰਫ ਨੌਜਵਾਨਾਂ ਨੂੰ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਾਉਣ ਵਾਸਤੇ, ਕਾਂਗਰਸ ਪਾਰਟੀ ਨਾਲ ਜੋੜਨ ਵਾਸਤੇ ਜਿਹੜਾ ਸੀਗਾ ਸਾਡਾ ਟ੍ਰੇਨਿੰਗ ਸੈਸ਼ਨ ਚੱਲਿਆ ਵਾ।
ਇਲੈਕਸ਼ਨ ਆ ਰਹੀ ਹੈ, ਨਗਰ ਨਿਗਮ ਦੀ ਚੋਣ ਹੈ, ਉਹਦੇ ਵਿੱਚ ਯੂਥ ਦਾ ਕੀ ਰੋਲ ਰਹੇਗਾ ਖਾਸ ਕਰਕੇ?
ਯੂਥ ਦਾ ਜਿਹੜਾ ਨੌਜਵਾਨਾਂ ਦਾ ਰੋਲ ਆ, ਉਹ ਹਰ ਇਲੈਕਸ਼ਨ ਦੇ ਵਿੱਚ ਹੀ ਬਹੁਤ ਜ਼ਿਆਦਾ ਅਹਿਮ ਰਹਿੰਦਾ ਵਾ, ਕਿਉਂਕਿ ਜਿੱਧਰ ਵੀ ਨੌਜਵਾਨ ਹੋ ਜਾਣ ਉਧਰ ਹੀ ਸਰਕਾਰ ਬਣਦੀ ਆ। ਸੋ ਮੈਂ ਸਮਝਦਾ, ਮੈਂ ਕਾਂਗਰਸ ਪਾਰਟੀ ਨੂੰ ਇਹ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਟਿਕਟਾਂ ਦਿਓ ਜਿਨ੍ਹਾਂ ਨੇ ਮਿਹਨਤ ਕੀਤੀ ਆ। ਸੋ ਨੌਜਵਾਨ ਜਿਹੜੇ ਬਹੁਤ ਅਹਿਮ ਜਿਹੜਾ ਰੋਲ ਇਸ ਇਲੈਕਸ਼ਨਾਂ ਦੇ ਵਿੱਚ ਅਦਾ ਕਰਨਗੇ ਤੇ ਬਹੁਤ ਸਾਰੀ ਤੁਸੀਂ ਦੇਖੇਂਗੇ ਉਹ ਵੀ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦਾ, ਚਾਹੇ ਬਲਾਕ ਸੰਮਤੀਆਂ ਨੇ, ਚਾਹੇ ਕੌਂਸਲਰ ਦੀਆਂ ਨੇ, ਉਹਦੇ ਵਿੱਚ ਨੌਜਵਾਨਾਂ ਦੀ ਬਹੁਤ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਸ਼ਿਰਕਤ ਵੀ ਕਰਨਗੇ। ਧੰਨਵਾਦ।
ਪਹਿਲੇ ਆਪਣੇ ਵਿਊ ਸ਼ੇਅਰ ਕਰਾਂਗੇ ਸਾਰੇ ਨੌਜਵਾਨ ਬੱਚਿਆਂ ਨਾਲ, ਜਿਹੜੀ ਸਾਡੀ ਫਿਊਚਰ ਜਨਰੇਸ਼ਨ ਹੈ, ਫਿਊਚਰ ਲੀਡਰਸ਼ਿਪ ਹੈ ਜਿਹੜੀ ਪਾਰਟੀ ਦੀ। ਅਸੀਂ ਵੀ ਕਿਸੇ ਦਿਨ ਇਹਦੇ ਵਿੱਚੋਂ ਹੀ ਗਏ ਹਾਂ, ਤੋ ਆਪਣੇ ਸਾਰੇ ਵਿਊ ਸ਼ੇਅਰ ਕਰਾਂਗੇ। ਆਉਣ ਵਾਲਾ Punjab ਦੇ ਪੋਲੀਟੀਕਲ ਹਾਲਾਤ ਕੀ ਨੇ, ਕਿਸ ਤਰ੍ਹਾਂ ਉਹਦਾ ਮੁਕਾਬਲਾ ਕਰਨਾ, ਕੁਝ ਤੇ ਉਹਦੇ ਬਾਰੇ ਗੱਲ ਕਰਨ ਵਾਸਤੇ ਆਏ ਹਾਂ। ਬਾਕੀ ਹੋਰ ਜੇ ਤੁਹਾਡੀ ਕੋਈ ਗੱਲ ਹੈ ਤਾਂ ਦੱਸੋ।
ਤੇ Bharat Bhushan Ashu ਦੇ ਫੈਮਿਲੀ ਮਿਲੋ, ਕਿਉਂਕਿ ਜਿਵੇਂ ਈਡੀ ਨੂੰ ਗ੍ਰਿਫਤਾਰ ਕੀਤਾ ਗਿਆ।
ਨਹੀਂ, ਵੇਖੋ, ਉਹਨਾਂ ਕੋਲ ਮੈਂ ਹੁਣ ਇਸ ਫੰਕਸ਼ਨ ਤੋਂ ਬਾਅਦ ਮੈਂ ਉੱਥੇ ਜਾਣਾ, ਫਿਰ ਬੈਂਸ ਸਾਹਿਬ ਦੇ ਘਰ ਜਾਣਾ।
ਸਰ, ਯੁਵਾਵਾਂ 'ਚੋਂ ਬੜੀ ਨਾਰਾਜ਼ਗੀ ਹੈਗੀ ਹੈ, ਜਿਹੜੇ ਯੁਵਾ ਬੜੇ ਨਾਰਾਜ਼ ਨੇ। ਪਹਿਲਾਂ ਜਿਹੜੇ ਇਲੈਕਸ਼ਨ ਵੀ ਹੋਏ ਨੇ Youth Congress ਦੇ, ਉਹਦੇ ਵਿੱਚ ਅਵੀ ਵਰਮਾ ਵੀ, ਅਕਸ਼ੇ ਸ਼ਰਮਾ ਵੀ ਤੁਹਾਨੂੰ ਮਿਲੇ ਸੀਗੇ ਕਿ ਵੀ ਜਿਹੜੀ ਫੈਮਿਲੀ ਪੋਲਿਟਿਕਸ ਹੈ ਉਹ ਹੁਣ ਵੀ ਯੁਵਾ ਦੇ ਵਿੱਚ ਵੀ ਹੁੰਦੀ ਹੈ।
ਗੱਲ ਇਸ ਤਰ੍ਹਾਂ ਹੈ, ਸਾਰਿਆਂ ਦੇ ਵਿੱਚ ਡਾਕਟਰਾਂ ਦੇ ਮੁੰਡੇ ਡਾਕਟਰ ਨੇ, ਇੰਜੀਨੀਅਰਾਂ ਦੇ ਇੰਜੀਨੀਅਰ ਨੇ, ਸਿਆਸੀ ਬੰਦਿਆਂ ਦੇ ਸਿਆਸੀ ਨੇ, ਦੁਨੀਆ ਭਰ ਦੇ ਵਿੱਚ ਨੇ। ਜਿਹੜੀਆਂ ਓਲਡੈਸਟ ਡੈਮੋਕ੍ਰੇਸੀਜ਼ ਨੇ ਦੁਨੀਆ ਦੀਆਂ, ਉਹਦੇ ਵਿੱਚ ਫੋਰਡ ਦਾ ਮੁੰਡਾ ਅੱਗੇ ਬਣ ਚੁੱਕਿਆ, ਕੈਨੇਡੀਜ਼ ਕਿੰਨੇ ਸਿਆਸਤ 'ਚ ਰਹਿ ਚੁੱਕੇ, ਬੁਸ਼ ਕਿੰਨੇ ਰਹਿ ਚੁੱਕੇ ਨੇ, ਰੂਜ਼ਵੈਲਟਸ ਕਿੰਨੇ ਰਹਿ ਚੁੱਕੇ ਨੇ। ਤੁਸੀਂ ਗੱਲ ਹੀ ਛੱਡ ਲਓ, ਇਹਦੇ ਵਿੱਚ ਤੇ ਇਹ ਕੰਮ ਤੇ ਚੱਲਦਾ ਹੀ ਆ।
ਬਾਦਲ ਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ ਜਿਹੜੀ ਹੁਣ ਵਾਇਰਲ ਹੋਈ, ਤੁਹਾਨੂੰ ਕੀ ਲੱਗਦਾ ਹੈ ਕਿ ਮਾਫੀ ਨਾਲ ਸਮੱਸਿਆ ਦਾ?
ਇਹ ਵੇਖੋ, ਜੋ ਮੈਂ ਸਮਝਣਾ, ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਦੇ। ਦੂਜੀ ਗੱਲ ਇਹ ਕਿ ਸਰ ਬਾਦਲ ਵੱਡਿਆਂ ਦੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ, ਉਹਦੇ ਤੇ ਜਾਣ ਬੁੱਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ, ਅਜੇ ਤੱਕ ਜਸਟਿਸ ਨਹੀਂ ਮਿਲ ਸਕੀ। ਉਹ ਤੇ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ। ਹੁਣ ਉਹ ਚਿੱਠੀ 'ਚ ਕੀ ਆ ਸਾਨੂੰ ਤਾਂ ਪਤਾ ਨਹੀਂ, ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ। ਮੈਂ ਸਮਝਦਾ ਕਿ ਇੰਨੇ ਵੱਡੇ ਬੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ। ਇਹ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਏਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਿਸ ਆਉਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ।
ਕਿਸਾਨਾਂ ਵੱਲੋਂ ਸੰਘਰਸ਼ ਜਾਰੀ ਹੈ ਜੀ, Rahul Gandhi ਨੂੰ ਮਿਲਣ ਜਾ ਰਹੇ, ਤੁਹਾਨੂੰ ਕੀ ਲੱਗਦਾ ਹੈ ਕਿ ਮੁੱਦਿਆਂ ਦੇ ਲੈ ਕੇ ਹਾਲੇ ਵੀ ਪਰੇਸ਼ਾਨ ਨੇ ਕਿਸਾਨ ਆਪਣੇ?
ਨਹੀਂ, ਵੇਖੋ, ਕਿਸਾਨਾਂ ਵਾਸਤੇ ਇੱਕ ਗੱਲ ਸਾਫ਼ ਤੌਰ ਸਮਝ ਲਓ, ਜਿਹੜੀ ਭਾਜਪਾ ਹੈ ਮੋਦੀ ਸਾਹਿਬ ਦੇ ਥੱਲੇ, ਇਹ ਤੇ ਵੱਡੇ ਕਾਰਪੋਰੇਟ ਹਾਊਸਿਸ ਦੀ ਗਵਰਨਮੈਂਟ ਹੈ। ਇਹਨਾਂ ਨੇ ਮੀਡੀਅਮ ਤੁਹਾਡੀ ਇੰਡਸਟਰੀ ਜਿਹੜੀ ਹੈ ਨਾ ਉਹਦਾ ਧਿਆਨ ਰੱਖਿਆ, ਨਾ ਸਮਾਲ ਸਕੇਲ ਦਾ ਰੱਖਿਆ, ਨਾ ਦੁਕਾਨਦਾਰਾਂ ਦਾ ਰੱਖਿਆ, ਨਾ ਨੌਜਵਾਨ ਬੱਚਿਆਂ ਦਾ ਰੱਖਿਆ ਨੌਕਰੀਆਂ ਦੇ ਵਿੱਚ, ਨਾ ਮਿਡਲ ਕਲਾਸ ਦਾ ਰੱਖਿਆ, ਨਾ ਕਿਸਾਨਾਂ ਦਾ ਰੱਖਿਆ। ਕਿਸਾਨਾਂ ਨੂੰ ਤੇ ਕੋਈ ਆਸ ਉਮੀਦ ਹੀ ਇਹਨਾਂ ਕੋਲ ਹੈ ਨਹੀਂ। ਕਿਸਾਨਾਂ ਦੀ ਆਸ ਉਮੀਦ ਪੂਰੀ ਕਰੇਗੀ ਤੇ ਇੰਡੀਆ ਬਲਾਕ ਤੇ ਵਿਸ਼ੇਸ਼ ਤੌਰ ਸਾਡੇ ਲੀਡਰ Rahul Gandhi ਜੀ ਨੇ ਤਾਂ ਜ਼ੁਬਾਨ ਦਿੱਤੀ ਹੈ ਕਿ ਜਦੋਂ ਵੀ ਕਾਂਗਰਸ ਨੂੰ ਮੌਕਾ ਮਿਲੇਗਾ, ਜਿਹੜਾ ਪਹਿਲਾ ਕਦਮ ਹੋਏਗਾ ਉਹਦੇ 'ਚ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਏਗੀ। ਹਾਂਜੀ।
ਸਰ, ਕਾਨੂੰਨ ਵਿਵਸਥਾ ਕਿਵੇਂ ਦੇ ਆਏ ਦਿਨ ਘਟਨਾਵਾਂ ਵਾਪਰ ਰਹੀਆਂ ਨੇ ਅਜੇ ਲਾਇਨ
ਵੇਖੋ, ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਸਾਡਾ ਜਿਹੜਾ ਹੈ ਉਹ ਸੀਰੀਅਸ ਹੀ ਹੈ ਨਹੀਂ ਇਹਨਾਂ ਮੁੱਦਿਆਂ ਦੇ ਉੱਤੇ। ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦੀ ਜਾਇਦਾਦ ਮਹਿਫੂਜ਼ ਨਹੀਂ ਹੈ। ਅੱਜ ਤੋਂ 4 ਦਿਨ ਪਹਿਲੇ ਇੱਕ ਐਸਐਚਓ, ਲੇਡੀ ਐਸਐਚਓ ਹੈ ਵੇਰਕੇ ਦੇ ਵਿੱਚ, ਉਹ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਸ਼ਰੇਆਮ ਅਟੈਕ ਕਰਕੇ ਉਹਨੂੰ ਸੰਗੀਨ ਜ਼ਖਮੀ ਕਰ ਦਿੱਤਾ। ਤੇ ਇਹਦੇ ਨਾਲ ਨਾਲ ਮੈਂ ਅੱਜ Bhagwant Mann ਜੀ ਦਾ ਬਿਆਨ ਸੁਣ ਰਿਹਾ ਸੀ, ਫਿਲੌਰ ਦੇ ਵਿੱਚ ਕਿਲ੍ਹੇ ਦੇ ਵਿੱਚ ਇਹ ਬੋਲ ਰਹੇ ਸਨ, ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗੁਆਂਢੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ। ਸ਼ੇਖ ਹਸੀਨਾ ਤੇ ਉਹਨਾਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿਨਿਸਟਰ ਹਾਊਸ ਛੱਡ ਕੇ ਜਾਣਾ ਪਿਆ। ਮੈਂ Bhagwant Mann ਜੀ ਨੂੰ ਰਾਏ ਦਊਂਗਾ, ਗੁਆਂਢੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ। ਵਿਸ਼ੇਸ਼ ਤੌਰ ਜਿਹੜਾ ਦੇਸ਼ ਜਿਹੜਾ ਪਿਛਲੇ 50 ਸਾਲ, 52 53 ਸਾਲ ਪਹਿਲੇ 1971 ਦੇ ਵਿੱਚ ਹਿੰਦੁਸਤਾਨ ਨੇ ਹੀ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਸੀ। ਪਿਛਲੇ 50 ਸਾਲਾਂ 'ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ ਸ਼ੇਖ ਹਸੀਨਾ ਸੀ, ਇਹਨਾਂ ਨੇ ਉੱਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ। ਐਂਟੀ ਇੰਡੀਆ ਜਿੰਨੀਆਂ ਲੌਬੀ ਸੀ ਉਹਨਾਂ ਨੂੰ ਉੱਥੇ ਪਨਪਨ ਨਹੀਂ ਸੀ ਦਿੱਤਾ। ਤੇ ਘੱਟ ਤੋਂ ਘੱਟ ਜੇ ਫੋਰਨ ਪਾਲਿਸੀ ਦੀ ਸਮਝ ਹੈ ਨਹੀਂ ਤੇ Bhagwant Mann ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ। ਤੁਹਾਨੂੰ ਜਾਣਕਾਰੀ ਹੁੰਦੀ ਨਹੀਂ, ਤੁਸੀਂ ਘੱਟ ਤੋਂ ਘੱਟ Punjab ਦਾ ਹੀ ਧਿਆਨ ਕਰ ਲਓ ਬੜਾ, ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਧ ਟੱਪ ਕੇ ਨਾ ਜਾਣਾ ਪਏ। ਮੈਨੂੰ ਇਹ
Punjab
ਸਰ,
ਨਜ਼ਰ ਆ ਰਿਹਾ।
ਸਿੱਖਿਆ।
ਮੂੰਗੀ ਔਰ ਮੱਕੀ ਦੇ ਕੋਈ ਐਮਐਸਪੀ ਨਹੀਂ ਮਿਲ ਰਿਹਾ, ਜਦੋਂ ਕਿ ਦਾਅਵਾ ਕੀਤਾ ਸੀਗਾ, ਕਿਸਾਨ ਰੋਲ ਰਹੇ ਨੇ ਮੰਡੀਆਂ ਦੇ ਵਿੱਚ।
ਇਹਦੇ ਤੋਂ ਕੀ ਤੁਸੀਂ ਆਸ ਉਮੀਦ ਕਰਦੇ?
ਇਸ ਚੀਫ ਮਿਨਿਸਟਰ ਕੋਲੋਂ ਕੋਈ ਤੁਸੀਂ ਆਸ ਉਮੀਦ ਕਰ ਸਕਦੇ ਹੋ ਜਿਹੜਾ ਕਦੀ, ਵੇਖੋ, ਕਈ ਦਫਾ ਅਸੀਂ ਇਹ ਗੱਲ ਕਹੀ ਹੈ, ਸਾਰਿਆਂ ਨਾਲੋਂ ਵੱਡੀ ਆਪੋਜੀਸ਼ਨ ਜਮਾਤ ਕਾਂਗਰਸ, ਕਦੀ ਇਹਨੇ ਆਲ ਪਾਰਟੀ Meeting ਨਹੀਂ ਬੁਲਾਈ। Punjab ਦਾ ਜਿਹੜਾ ਕਿਸਾਨਾਂ ਦਾ ਹੱਕ ਇਹ ਮਾਰਿਆ ਜਾ ਰਿਹਾ, Punjab ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ, ਸਾਡੇ ਐਜੂਕੇਸ਼ਨ ਦੇ ਪੈਸੇ ਰੋਕੇ, ਸਾਡੇ ਹੋਰ ਬਹੁਤ ਸਾਰੇ ਹੈਲਥ ਦੇ ਪੈਸੇ ਰੋਕੇ ਨੇ। ਅਸੀਂ ਕਈ ਵਾਰ ਕਿਹਾ ਕਿ ਤੁਸੀਂ ਇੱਕ ਡੈਲੀਗੇਸ਼ਨ ਲੈ ਕੇ ਚਲੋ, ਪ੍ਰਾਈਮ ਮਿਨਿਸਟਰ ਨੂੰ ਮਿਲੀਏ, ਉਹਦੇ ਨਾਲ ਗੱਲ ਕਰੀਏ, ਇੱਕ ਬਾਰਡਰ ਦੇ ਸੂਬੇ ਨਾਲ ਇਹ ਮਤਰਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ। ਬਟ Bhagwant Mann ਦੇ ਏਜੰਡੇ ਤੇ ਗੱਲ ਹੈ ਨਹੀਂ। ਇਹਦੇ ਏਜੰਡੇ ਤੇ ਇਹ ਸੀ ਕਿ ਮੈਨੂੰ ਪੈਰਿਸ ਘੱਲਿਆ ਜਾਏ ਓਲੰਪਿਕਸ ਦੇ ਵਿੱਚ, ਤਾਂ ਮੈਂ ਸਮਝਦਾ ਚੰਗਾ ਹੀ ਕੀਤਾ ਇਹਨੂੰ ਨਹੀਂ ਘੱਲਿਆ ਜਾਂਦਾ। ਇਹਦਾ ਜਿਸ ਕਿਸਮ ਦਾ ਤੌਰ ਤਰੀਕਾ ਹੈ, ਉੱਥੇ ਜਾ ਕੇ ਇਹਨੇ ਨਜ਼ਰ ਹੀ ਲਾਣੀ ਸੀ ਆਪਣੀ ਹਾਕੀ ਦੀ ਟੀਮ। ਇਹ ਇੱਥੇ ਰਹਿ ਗਿਆ ਤੇ ਅਸੀਂ ਸੈਮੀ ਫਾਈਨਲ ਚ ਆ ਗਏ।
ਸਰ, ਇੱਕ ਰਿਜ਼ਰਵੇਸ਼ਨ ਨੂੰ ਲੈ ਕੇ ਕੱਲ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਸੋ ਕਿੱਦਾਂ ਦੇਖ ਰਹੇ ਹੋ? ਕੁਝ ਭਾਈਚਾਰੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ।
ਇਹ ਸਾਡੀ ਪਾਰਟੀ ਜਿਹੜੀ ਹੈ ਸੋਚ ਵਿਚਾਰ ਕੇ ਇਹਦੇ ਤੇ ਆਪਣੀ ਟਿੱਪਣੀ ਕਰੇ।
ਸਰ, ਇੱਕ ਚਾਰ ਪ੍ਰੋਜੈਕਟ ਨੈਸ਼ਨਲ ਹਾਈਵੇ ਦੇ ਕੈਂਸਲ ਹੋਏ ਆ।
Punjab ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਨੇ ਅਸਤੀਫਾ ਦੇ, ਤੁਹਾਨੂੰ ਕੀ ਲੱਗਦਾ ਹੈ ਕਿ Punjab ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਨੇ ਅਸਤੀਫਾ ਦੇ ਦਿੱਤਾ, ਸਾਬਕਾ ਆਈਏਐਸ ਅਫਸਰ ਸੀਗੇ?
ਨਹੀਂ, ਉਹ ਤਾਂ ਚੰਗਾ ਕੀਤਾ ਦੇ ਦਿੱਤਾ ਜੀ।
ਜੀ।
She was already a non Punjabi.
ਜੀ।
ਕੀ ਗੱਲ, Punjab ਕੋਲ ਕੋਈ ਇਹੋ ਜਿਹੇ ਕਾਬਲ ਬੰਦੇ ਹੈ ਨਹੀਂ, ਇੰਟੈਲੈਕਚੁਅਲਸ ਹੈ ਨਹੀਂ, ਪ੍ਰੋਫੈਸਰਸ ਹੈ ਨਹੀਂ, ਜਿਹਨੂੰ Punjab ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਾਇਆ ਜਾਏ?
ਜੀ।
ਤੁਸੀਂ ਇੱਕ ਬਾਹਰੋਂ ਗੈਰ ਪੰਜਾਬੀ ਨੂੰ ਲਿਆ ਕੇ ਦਿੱਲੀ ਤੋਂ ਕੇਜਰੀਵਾਲ ਸਾਹਿਬ ਦੇ ਕਹਿਣ ਤੇ ਚੇਅਰਮੈਨ ਬਣਾਤਾ। ਅੱਧੇ ਤੋਂ ਵੱਧ ਗੈਰ ਪੰਜਾਬੀ ਇੱਥੇ ਸਾਡੇ ਚੇਅਰਮੈਨ ਲੱਗੇ ਨੇ। ਨਾ ਨੌਕਰੀਆਂ ਵਿੱਚ ਸਾਨੂੰ ਨੌਕਰੀ ਮਿਲ ਰਹੀ ਹੈ। ਭਗਵੰਤ ਨੂੰ ਮੈਂ ਪੁੱਛਣਾ ਚਾਹਨਾ, ਮਾਨ ਸਾਹਿਬ, ਤੁਸੀਂ ਨੌਕਰੀਆਂ ਦੀ ਗੱਲ ਕਰਦੇ ਹੋ, 80% ਨੌਕਰੀਆਂ ਜਿਹੜੀਆਂ Punjab 'ਚ ਥੋੜੀਆਂ ਮੋਟੀਆਂ ਝੂਠੀਆਂ ਸੱਚੀਆਂ ਵੀ ਦਿੱਤੀਆਂ ਨੇ, ਉਹ ਸਾਰੇ ਬਾਹਰਲੇ ਸੂਬਿਆਂ ਦੇ ਲੋਕ ਲੈ ਗਏ ਨੇ। ਸਾਡੇ ਨੌਜਵਾਨ ਬੱਚਿਆਂ ਨੂੰ ਤਾਂ ਉਹਦੀ ਗੱਲ ਕਰਨੀ ਚਾਹੀਦੀ ਫਿਲੌਰ ਆ ਕੇ ਜੀ।
ਸਰ, ਚਾਰ ਪ੍ਰੋਜੈਕਟ ਜਿਹੜੇ ਆ ਉਹ
ਹਾਈਵੇ ਜਿਹੜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਸਰ ਬੰਦ ਹੋ ਗਏ ਆ, ਉਹ ਜ਼ਮੀਨਾਂ ਨਹੀਂ ਐਕਵਾਇਰ ਕਰ ਪਾਏ, ਕਿੱਦਾਂ ਦੇਖਦੇ ਹੋ? ਬਹੁਤ ਨੁਕਸਾਨ ਹੋ
ਟੋਟਲ ਅਣਗਹਿਲੀ ਹੈ ਭਗਵੰਤ ਦੀ, ਕਿਉਂਕਿ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ, ਪਿਛਲੇ ਤਕਰੀਬਨ 4 ਤੋਂ 5 ਮਹੀਨਿਆਂ ਵਿੱਚ ਇੱਕ ਵਾਰ, ਆ ਸੁਣੋ ਇੱਧਰ ਕਾਕਾ, ਕੈਬਨਿਟ ਦੀ Meeting ਨਹੀਂ ਬੁਲਾਈ।
ਜੀ।
ਨਹੀਂ ਤੇ ਜਿੰਨੇ ਵੀ ਇਸ ਤੋਂ ਪਹਿਲੇ ਤਜਰਬੇਕਾਰ ਚੀਫ ਮਿਨਿਸਟਰ ਰਹੇ ਨੇ, ਹਰ ਹਫਤੇ ਕੈਬਨਿਟ ਦੀ Meeting ਹੋਣੀ ਚਾਹੀਦੀ।
Meeting ਹੁੰਦੀ,
For the last 4 to 5 months there has not been even a single cabinet meeting. ਜਿਹੜੇ ਬੰਦੇ ਨੇ ਕੈਬਨਿਟ ਦੀ Meeting ਨਹੀਂ ਬੁਲਾਣੀ, ਉੱਥੇ ਸੂਬੇ 'ਚ ਕੀ ਹੋ ਰਿਹਾ?
ਕਹਿੰਦੇ ਜ਼ਿਲ੍ਹਿਆਂ 'ਚ ਜਾ ਕੇ ਕਰਾਂਗੇ ਵੱਖ ਵੱਖ।
ਇਹਨੇ ਜ਼ਿਲ੍ਹਿਆਂ ਦੇ ਵਿੱਚ ਜੋ ਕੁਝ ਕਰਨਾ ਉਹ ਤੁਹਾਨੂੰ ਨਜ਼ਰ ਆ ਹੀ ਰਿਹਾ ਜੀ।
ਇੱਕ ਸੀਐਮ ਸਾਹਿਬ ਦਾ ਕਹਿੰਦੇ
ਇਧਰ ਸੇ
ਸੀਐਮ ਦੇ ਪ੍ਰੋਗਰਾਮ ਦਾ ਬਾਈਕਾਟ ਹੋਇਆ ਸਰ।
ਹੁਸ਼ਿਆਰਪੁਰ ਚ, ਹੁਸ਼ਿਆਰਪੁਰ ਸੀਐਮ ਦੇ ਪ੍ਰੋਗਰਾਮ ਦਾ ਬਾਈਕਾਟ ਹੋਇਆ ਸਰ।
Youth Congress
ਕਿਹਨੇ ਕੀਤਾ?
ਹੁਸ਼ਿਆਰਪੁਰ ਚ ਹੋਇਆ ਜੀ ਅੱਜ ਪੱਤਰਕਾਰਾਂ ਵੱਲੋਂ।
ਪੱਤਰਕਾਰਾਂ ਵੱਲੋਂ ਕੀਤਾ। ਤੁਹਾਨੂੰ ਜਾਣਾ ਹੀ ਨਹੀਂ ਚਾਹੀਦਾ ਉੱਥੇ ਜੀ। ਬਾਈਕਾਟ ਤੇ ਤੁਹਾਨੂੰ 2.5 ਸਾਲ ਪਹਿਲੇ ਹੀ ਕਰਨਾ ਚਾਹੀਦਾ ਸੀ, ਇਹਦੇ ਜਾ ਕੇ ਕਰਨਾ ਕੀ ਤੇ? ਬਹੁਤ ਚੰਗਾ ਕੀਤਾ, ਮੈਂ welcome ਕਰਨਾ, ਪੱਤਰਕਾਰਾਂ ਨੂੰ ਬੇਨਤੀ ਕਰਨਾ ਗਾਂਹ ਵੀ ਇਹਦੇ ਕਿਸੇ ਪ੍ਰੋਗਰਾਮ 'ਚ ਨਾ ਜਾਇਓ। ਇਹਨੇ ਕਿਹੜਾ ਉੱਥੇ ਕੋਈ ਤੁਹਾਨੂੰ ਕੋਈ ਚੱਜ ਦੀ ਗੱਲ ਦੱਸਣੀ। ਹਾਂਜੀ,
ਲਾਲੀ ਆ ਜਾਓ ਇੱਧਰ। ਆ ਜਾਓ।